ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਜਦੋਂ ਪ੍ਰੀਤੀ ਦਾ ਰਿਸ਼ਤਾ ਹੋਇਆ ਤਾਂ ਪ੍ਰੀਤੀ ਨੂੰ ਮੁੰਡੇ ਨਾਲ ਮਿਲਾਇਆ ਗਿਆ ਤੇ ਉਸ ਨੂੰ ਪੁੱਛਿਆ ਗਿਆ ਕਿ ਕੀ ਤੈਨੂੰ ਮੁੰਡਾ ਪਸੰਦ ਆ? ਪ੍ਰੀਤੀ ਨੇ ਆਪਣੇ ਘਰਦਿਆਂ ਨੂੰ ਕਿਹਾ ਕਿ ਹਾਂ, ਮੈਨੂੰ ਮੁੰਡਾ ਪਸੰਦ ਆ। ਚਲੋ ਜਦੋਂ ਮੰਗਣੀ ਹੋ ਜਾਂਦੀ ਆ ਤਾਂ ਉਸ ਤੋਂ ਬਾਅਦ ਪ੍ਰੀਤੀ ਆ ਜਿਹੜੀ ਉਹ ਇੱਕ ਫੋਨ ਲੈ ਲੈਂਦੀ ਆ, ਕਿਉਂਕਿ ਪ੍ਰੀਤੀ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਆ ਕਿ ਹਨਾ ਵੀ ਮੇਰਾ ਹੁਣ ਮੰਗਣੀ ਹੋ ਗਈ ਆ ਤੇ ਵੀ ਮੇਰੇ ਸਹੁਰੇ ਮੈਨੂੰ ਫੋਨ ਕਰਦੇ ਆ, ਜਾਂ ਮੇਰੇ ਘਰ ਵਾਲਾ ਜਿਹੜਾ ਹੋਣ ਵਾਲਾ ਘਰ ਵਾਲਾ ਵੀ ਉਹਨੇ ਹਨਾ ਮੈਨੂੰ ਕਿਹਾ ਵੀ ਤੂੰ ਫੋਨ ਲੈ ਲਾ। ਤੇ ਚਲੋ ਪ੍ਰੀਤੀ ਦਾ ਪਾਪਾ ਉਹਨੂੰ ਫੋਨ ਲੈ ਦਿੰਦਾ ਵੀ ਚਲੋ ਹਨਾ ਵਿਆਹ 6 ਮਹੀਨਿਆਂ ਨੂੰ ਹੋਣਾ, ਪਤਾ ਨਹੀਂ ਸਾਲ ਨੂੰ ਹੋਣਾ, ਵੀ ਚਲੋ ਓਨਾ ਟਾਈਮ ਬੱਚੇ ਗੱਲਬਾਤ ਕਰਨਗੇ, ਇੱਕ ਦੂਜੇ ਨੂੰ ਸਮਝ ਲੈਣਗੇ। ਵੈਸੇ ਵੀ ਟ੍ਰੈਂਡ ਹੀ ਆ ਇਹ ਗੱਲਬਾਤ, ਚਲੋ ਮੁੰਡਾ ਕੁੜੀ ਕਰਦੇ ਹੈਗੇ। ਤੇ ਜਦੋਂ ਹੀ ਪ੍ਰੀਤੀ ਦਾ ਮੰਗਣਾ ਹੋਇਆ ਤੇ ਉਹ ਲਗਾਤਾਰ ਫੋਨ ਤੇ ਲੱਗੀ ਰਹਿੰਦੀ। ਕਈ ਵਾਰ ਉਹਦੀ ਮਾਂ ਨੇ ਖਿੱਝ ਜਾਣਾ ਕਿ ਪ੍ਰੀਤੀ ਤੂੰ ਵਿਆਹ ਕੇ ਉਸੇ ਘਰੇ ਜਾਣਾ, ਜਦੋਂ ਤੂੰ ਇੰਨੀਆਂ ਗੱਲਾਂ ਕਰੇਂਗੀ ਨਾ ਤਾਂ ਇੱਕ ਦੂਜੇ ਦੀ ਮਤਲਬ ਹਰ ਇੱਕ ਕਮਜ਼ੋਰੀ ਪਤਾ ਲੱਗ ਜਾਂਦੀ ਆ, ਵੀ ਫਿਰ ਰਿਸ਼ਤੇ ਆ ਨਾ ਜਿਹੜੇ ਜ਼ਿਆਦਾ ਦੇਰ ਨਹੀਂ ਨਿਭਦੇ, ਵੀ ਤੂੰ ਲਿਮਟ ਦੇ ਵਿੱਚ ਗੱਲ ਕਰਿਆ ਕਰ। ਤਾਂ ਪ੍ਰੀਤੀ ਕਹਿ ਦਿੰਦੀ, ਮੰਮੀ ਆਹੀ ਉਮਰ ਆ ਗਈ, ਜਦੋਂ ਸਾਡਾ ਵਿਆਹ ਹੋ ਗਿਆ ਫਿਰ ਅਸੀਂ ਕਿੰਨੀਆਂ ਕੁ ਗੱਲਾਂ ਕਰਨੀਆਂ ਨੇ, ਫਿਰ ਤਾਂ ਅਸੀਂ ਜ਼ਿੰਮੇਵਾਰੀਆਂ 'ਚ ਪੈ ਜਾਂਗੇ, ਵੀ ਚੱਲ ਕੋਈ ਨਾ, ਵੀ ਤੂੰ ਗੁੱਸੇ ਨਾ ਹੋਇਆ ਕਰ। ਚਲੋ ਉਹਦੀ ਮਾਂ ਚੁੱਪ ਕਰ ਜਾਂਦੀ। ਵਿਆਹ ਦੇ ਦਿਨ ਆ ਜਿਹੜੇ ਨੇੜੇ ਆ ਜਾਂਦੇ ਆ, ਪ੍ਰੀਤੀ ਦਾ ਵਿਆਹ ਕਢਵਾ ਲਿਆ ਜਾਂਦਾ, ਸਾਰੇ ਰਿਸ਼ਤੇਦਾਰਾਂ ਦੇ ਵਿੱਚ ਕਾਰਡ ਦੇ ਦਿੱਤੇ ਜਾਂਦੇ ਆ ਤੇ ਕੱਪੜੇ, ਵਰੀ ਜਾਂ ਗਹਿਣੇ ਜੋ ਵੀ ਖਰੀਦਣਾ ਸੀ, ਦਾਜ ਦੇ ਵਿੱਚ ਜੋ ਸਮਾਨ ਦੇਣਾ ਸੀ ਸਾਰਾ ਆ ਜਾਂਦਾ। ਤੇ ਵਿਆਹ ਤੋਂ ਪਹਿਲਾਂ ਹੀ ਸਹੁਰਿਆਂ ਦੇ ਘਰ ਸਮਾਨ ਆ ਜਿਹੜਾ ਛੱਡ ਦਿੱਤਾ ਜਾਂਦਾ। ਤੇ ਚਲੋ ਸਾਰੇ ਹਨਾ ਇੰਤਜ਼ਾਰ ਕਰਦੇ ਸੀ ਰਿਸ਼ਤੇਦਾਰ, ਮਿੱਤਰ, ਦੋਸਤ, ਤੇ ਆਖਰ ਨੂੰ ਉਹ ਦਿਨ ਆ ਗਿਆ। ਅੱਜ ਪ੍ਰੀਤੀ ਦੇ ਵਿਆਹ ਦੀ ਰੌਣਕ ਸੀ ਉਹਨਾਂ ਦੇ ਘਰ ਦੇ ਵਿੱਚ, ਕੜਾਹੀ ਚੜ੍ਹੀ ਹੋਈ ਸੀ, ਆਂਢ ਗੁਆਂਢ ਤੇ ਰਿਸ਼ਤੇਦਾਰ ਜਿਹੜੇ ਸੀਗੇ ਉਹ ਆਏ ਸੀ, ਕੋਈ ਕੰਮ ਕਰ ਰਿਹਾ ਸੀ, ਕੋਈ ਖਾ ਪੀ ਰਿਹਾ ਸੀ। ਅਗਲੇ ਦਿਨ ਜਾਗੋ ਸੀ। ਜਾਗੋ ਦੇ ਵਾਸਤੇ ਘਰ ਦੇ ਵਿੱਚ ਬਹੁਤ ਸੋਹਣੀ ਡੈਕੋਰੇਸ਼ਨ ਹੋ ਰਹੀ ਸੀ। ਕਾਫੀ ਖਰਚਾ ਉਹਦੇ ਪਾਪਾ ਨੇ ਕੀਤਾ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ। ਨਾਨਕਾ ਮੇਲ ਆਇਆ, ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਜਾਗੋ ਦੀਆਂ ਪੂਰੀਆਂ ਤਿਆਰੀਆਂ ਹੋਣ ਲੱਗ ਗਈਆਂ। ਸਾਰੇ ਰਿਸ਼ਤੇਦਾਰ ਤਿਆਰ ਹੋ ਰਹੇ ਸੀ, ਵਧੀਆ ਵਧੀਆ ਸੋਹਣੇ ਸੋਹਣੇ ਸੂਟ ਪਾ ਕੇ ਮੇਲਣਾਂ ਆਪਣੇ ਆਪ ਨੂੰ ਦੇਖਦੀਆਂ ਫਿਰ ਰਹੀਆਂ ਸੀ। ਤੇ ਨਹਾਈ ਧੋਈ ਹੋ ਜਾਂਦੀ ਆ। ਨਹਾਈ ਧੋਈ ਤੋਂ ਬਾਅਦ ਪ੍ਰੀਤੀ ਹੈ ਜਿਹੜੀ ਉਹ ਆਪਣੀ ਮੰਮੀ ਨੂੰ ਕਹਿੰਦੀ ਆ ਕਿ ਮੈਂ ਪਾਰਲਰ ਦੇ ਤਿਆਰ ਹੋਣ ਜਾਣਾ। ਤਾਂ ਉਹ ਕਹਿੰਦੀ, ਪੁੱਤਰ ਪਾਰਲਰ ਤਾਂ ਵੀ ਸਵੇਰ ਵਾਸਤੇ ਕੀਤੀ ਆ, ਵੀ ਹੁਣ ਤਾਂ ਤੂੰ ਐਂ ਕਰ, ਤੇਰੀ ਭੂਆ ਦੀ ਨੂੰਹ ਆ ਤੇਰੀ ਭਾਬੀ, ਵੀ ਉਹੀ ਤੈਨੂੰ ਤਿਆਰ ਕਰ ਦੂਗੀ। ਉਹ ਕਹਿੰਦੀ, ਨਹੀਂ ਮੰਮੀ, ਵੀ ਮੈਂ ਤਾਂ ਪਾਰਲਰ ਦੇ ਹੀ ਤਿਆਰ ਹੋਣ ਜਾਣਾ। ਤੇ ਉਹਦੀ ਮੰਮੀ ਚੱਲ ਕਹਿ ਦਿੰਦੀ ਆ ਵੀ ਠੀਕ ਹੈ। ਤੇ ਉਹ ਕਹਿੰਦੀ ਵੀ ਚੱਲ ਐਂ ਕਰ, ਤੂੰ ਆਪਦੇ ਮਾਮੇ ਦੇ ਮੁੰਡੇ ਨੂੰ ਪੁੱਛ ਲਾ ਵੀ ਉਹਦੇ ਕੋਲ ਗੱਡੀ ਹੈਗੀ ਆ, ਵੀ ਉਹ ਤੈਨੂੰ ਛੱਡ ਆਊਗਾ। ਤੇ ਚਲੋ ਪ੍ਰੀਤੀ ਆ ਜਿਹੜੀ ਉਹ ਘਰ ਦੇ ਵਿੱਚੋਂ ਕੁਛ ਕੁ ਸਮਾਨ ਆਪਣੇ ਬੈਗ ਦੇ ਵਿੱਚ ਪਾ ਲੈਂਦੀ ਆ।
ਤੇ ਚੱਲ ਪੈਂਦੀ ਆ। ਉਹਦੀ ਮੰਮੀ ਉਹਨੂੰ ਕਹਿੰਦੀ ਵੀ ਤੂੰ ਬੈਗ ਕਿਉਂ ਚੱਕਿਆ? ਉਹ ਕਹਿੰਦੀ ਵੀ ਮੰਮੀ, ਇਹਦੇ ਵਿੱਚ ਨਾ ਇੱਕ ਮੇਰਾ ਪੁਰਾਣਾ ਸੂਟ ਹੈ, ਵੀ ਕਈ ਵਾਰੀ ਉੱਥੇ ਮੇਕਅਪ ਕਰਦੇ ਵਗੈਰਾ ਹਨਾ, ਵੀ ਨਵਾਂ ਸੂਟ ਖਰਾਬ ਨਾ ਹੋ ਜੇ, ਵੀ ਮੈਂ ਇਹਨੂੰ ਬਦਲ ਲੂੰਗੀ, ਤੇ ਕੁਛ ਕੁ ਮੇਰਾ ਹੋਰ ਸਮਾਨ ਆ। ਉਹਦੀ ਮਾਂ ਸੋਚਦੀ ਆ ਵੀ ਚੱਲ ਕੋਈ ਨਾ, ਉਹਨੇ ਕੋਈ ਬਹੁਤਾ ਨਹੀਂ ਸੀਰੀਅਸ ਲਿਆ ਤੇ ਪ੍ਰੀਤੀ ਆ ਜਿਹੜੀ ਉਹ ਚਲੀ ਜਾਂਦੀ ਆ। ਉਸ ਤੋਂ ਬਾਅਦ ਉਹਦੀ ਜੋ ਮਾਮੇ ਦਾ ਮੁੰਡਾ ਹੁੰਦਾ ਛੱਡ ਕੇ, ਉਹ ਉੱਥੇ ਗੇਟ 'ਚ ਖੜ੍ਹ ਜਾਂਦਾ, ਵੀ ਗੱਡੀ ਕੋਲ ਲਾ ਲੈਂਦਾ। ਤੇ ਪ੍ਰੀਤੀ 2 ਕੁ ਮਿੰਟਾਂ ਬਾਅਦ ਉਹਨੂੰ ਆ ਕੇ ਕਹਿੰਦੀ ਕਿ ਵੀਰੇ, ਮੈਨੂੰ ਨਾ ਤਿਆਰ ਹੋਣ 'ਤੇ 2 ਘੰਟੇ ਲੱਗ ਜਾਣਗੇ, ਚੱਲ ਤੁਸੀਂ ਇੱਦਾਂ ਕਰੋ, ਤੁਸੀਂ ਇੰਨੇ ਘਰੇ ਚਲੇ ਜਾਓ, ਵੀ ਤੁਸੀਂ ਵੀ ਤਿਆਰ ਹੋਣਾ ਹੋਊ, ਫਿਰ ਆ ਕੇ ਮੈਨੂੰ ਬਾਅਦ ਦੇ ਵਿੱਚ ਲੈ ਜਿਓ। ਤੇ ਚਲੋ ਉਹ ਕਹਿੰਦਾ ਠੀਕ ਆ ਭੈਣੇ। ਉਹਨੂੰ ਛੱਡ ਕੇ ਚਲਿਆ ਜਾਂਦਾ। ਤੇ ਥੋੜ੍ਹੇ ਜਿਹੇ ਟਾਈਮ ਬਾਅਦ ਪ੍ਰੀਤੀ ਉੱਥੋਂ ਨਿਕਲਦੀ ਆ ਤੇ ਨਿਕਲ ਕੇ ਉਹਨੂੰ ਕਹਿੰਦੀ ਆ ਪਾਰਲਰ ਵਾਲੀ ਨੂੰ ਵੀ ਮੈਨੂੰ ਜਲਦੀ ਤਿਆਰ ਕਰ ਦੇ, ਵੀ ਮੈਂ ਜਾਣਾ। ਤੇ ਚਲੋ ਜ਼ਿਆਦਾ ਮੇਕਅਪ ਨਹੀਂ ਕਰਾਉਂਦੀ, ਹਲਕਾ ਫੁਲਕਾ ਤਿਆਰ ਹੋ ਕੇ ਉਹ ਚਲੀ ਜਾਂਦੀ ਆ। ਜਾ ਕੇ ਉਹ ਇੱਕ ਮੋੜ ਦੇ ਉੱਪਰ ਗੱਡੀ ਖੜ੍ਹੀ ਹੁੰਦੀ ਆ ਕਾਰ, ਉਸ ਕਾਰ ਦੇ ਵਿੱਚ ਬਹਿੰਦੀ ਆ। ਤੇ ਚਲੋ ਇੱਧਰੋਂ ਜਦੋਂ 2-3 ਘੰਟੇ ਹੋ ਜਾਂਦੇ ਆ ਤੇ ਉਹਦੇ ਮਾਮੇ ਦੇ ਮੁੰਡੇ ਨੂੰ ਇਹ ਹੁੰਦਾ ਵੀ ਹੁਣ ਤਾਂ ਤਿਆਰ ਹੋ ਗਈ ਹੋਊ, ਤੇ ਉਹ ਚੱਲ ਚਲਿਆ ਜਾਂਦਾ। ਕਾਫੀ ਹਨੇਰਾ ਹੋ ਗਿਆ ਸੀ, ਰਾਤ ਦਾ ਟਾਈਮ ਸੀ। ਤੇ ਚਲੋ ਉਹ ਪਾਰਲਰ ਦੇ ਜਾਂਦਾ ਤੇ ਪਾਰਲਰ ਦਾ ਦਰਵਾਜ਼ਾ ਜਿਹੜਾ ਉਹ ਬੰਦ ਹੁੰਦਾ, ਤੇ ਉਹ ਹੈਰਾਨ ਹੁੰਦਾ ਵੀ ਇੱਥੇ ਤਾਂ ਮੈਂ ਛੱਡ ਕੇ ਗਿਆ ਸੀ ਪ੍ਰੀਤੀ ਨੂੰ, ਤੇ ਵੀ ਇਹ ਤਾਂ ਦਰਵਾਜ਼ਾ ਬੰਦ ਆ। ਚਲੋ ਉਹਨੇ ਨਾ ਡੋਰ ਬੈਲ ਵਜਾਈ ਤੇ ਅਸਲ ਦੇ ਵਿੱਚ ਉਹ ਕਿਸੇ ਘਰ ਦੇ ਵਿੱਚ ਹੀ ਸੀ ਪਾਰਲਰ, ਤੇ ਜਿਹੜਾ ਦੁਕਾਨ ਸੀ ਪਾਰਲਰ ਵਾਲੀ ਉਹ ਬੰਦ ਸੀ। ਤੇ ਚਲੋ ਉਹ ਜਿਹੜੀ ਪਾਰਲਰ ਵਾਲੀ ਕੁੜੀ ਸੀ ਉਹ ਗੇਟ ਖੋਲ੍ਹਦੀ ਆ ਤੇ ਕਹਿੰਦਾ ਕਿ ਦੀਦੀ, ਇੱਥੇ ਕੁੜੀ ਆਈ ਸੀ ਜਾਗੋ ਲਈ ਤਿਆਰ ਹੋਣ। ਉਹ ਕਹਿੰਦੀ ਹਾਂ ਵੀਰੇ, ਉਹ ਤਾਂ ਕਦੋਂ ਦੀ ਚਲੀ ਗਈ। ਉਹ ਕਹਿੰਦਾ ਵੀ ਉਹ ਕਿਹਦੇ ਨਾਲ ਚਲੀ ਗਈ? ਤੇ ਉਹ ਤਾਂ ਮੈਨੂੰ ਕਹਿੰਦੀ ਸੀ 2 ਘੰਟੇ ਲੱਗਣਗੇ। ਉਹ ਕਹਿੰਦੀ ਨਹੀਂ, ਤੁਹਾਨੂੰ ਗਲਤਫਹਿਮੀ ਹੋਈ ਆ, ਵੀ 2 ਘੰਟੇ ਨਹੀਂ, ਵੀ ਮੈਂ ਉਹਨੂੰ ਕਿਹਾ ਸੀ ਸਿਰਫ ਅੱਧਾ ਘੰਟਾ ਲੱਗੂ। ਤੇ ਉਹ ਨਾ ਸੁਣ ਕੇ ਕੰਬਣ ਲੱਗ ਜਾਂਦਾ ਵੀ ਹੁਣ ਕਿੱਧਰ ਗਈ, ਤੇ ਉਹ ਫੋਨ ਲਾਉਂਦਾ ਉਹਦਾ ਤੇ ਫੋਨ ਬੰਦ ਆ ਰਿਹਾ ਹੁੰਦਾ। ਚਲ ਉਹ ਨਾ ਆਪਣੇ ਭੂਆ ਨੂੰ ਫੋਨ ਕਰਦਾ ਗਾ ਤੇ ਆਪਦੀ ਭੂਆ ਨੂੰ ਕਹਿੰਦਾ ਕਿ ਭੂਆ, ਪ੍ਰੀਤੀ ਤਾਂ ਹੈ ਨਹੀਂ ਇੱਥੇ, ਵੀ ਮੈਂ ਤਾਂ ਲੈਣ ਆਇਆ ਸੀ, ਵੀ ਪਾਰਲਰ ਵਾਲੀ ਕਹਿੰਦੀ ਆ ਕਿ ਚਲੀ ਗਈ ਤੇ ਉਹਦਾ ਨੰਬਰ ਵੀ ਬੰਦ ਆ। ਇਹ ਗੱਲ ਸੁਣ ਕੇ ਪ੍ਰੀਤੀ ਦੀ ਮਾਂ ਜਿਹੜੀ ਉਹ ਵੀ ਘਬਰਾ ਜਾਂਦੀ ਆ। ਉਹ ਕਹਿੰਦੀ ਚੱਲ ਤੂੰ ਹਜੇ ਕਿਸੇ ਕੋਲ ਗੱਲ ਨਾ ਕਰ, ਵੀ ਮੈਂ ਵੇਖਦੀ ਆ। ਤੇ ਚਲੋ ਪ੍ਰੀਤੀ ਦੀ ਮਾਂ ਜਿਹੜੀ ਆਪਦੇ ਘਰ ਵਾਲੇ ਨੂੰ ਸੱਦਦੀ ਆ ਅੰਦਰ, ਤੇ ਸੱਦ ਕੇ ਉਹਨੂੰ ਕਹਿੰਦੀ ਵੀ ਪਾਰਲਰ ਦੇ ਤਾਂ ਹੈ ਨਹੀਂ ਪ੍ਰੀਤੀ, ਵੀ ਮੁੰਡਾ ਗਿਆ ਸੀ ਲੈਣ। ਉਹ ਕਹਿੰਦਾ ਕਿ ਇਹ ਕਿਵੇਂ ਹੋ ਸਕਦਾ? ਤੇ ਚਲੋ ਭਈ ਉਹ ਨਾ ਫੋਨ ਕਰ ਲੈਂਦੇ ਆ ਪ੍ਰੀਤੀ ਨੂੰ, ਤੇ ਪ੍ਰੀਤੀ ਦਾ ਨੰਬਰ ਬੰਦ ਹੁੰਦਾ, ਤੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਕੀ ਹੋ ਗਿਆ। ਚਲੋ ਉਹ ਨਾ ਉਹਨੂੰ ਆਪਦੇ ਭਤੀਜੇ ਨੂੰ ਫਿਰ ਫੋਨ ਕਰਦੀ ਆ ਪ੍ਰੀਤੀ ਦੀ ਮਾਂ, ਉਹਨੂੰ ਕਹਿੰਦੀ ਐਂ ਕਰ ਪੁੱਤਰ ਵੀ ਤੂੰ ਨਾ ਆਸੇ-ਪਾਸੇ ਵੇਖ ਆ ਵੀ ਕੀ ਆ, ਇੱਥੇ ਨਾ ਕਿਤੇ ਹੋਵੇ, ਤੂੰ ਬਾਜ਼ਾਰ ਦੇ ਵਿੱਚ ਜੇ ਤੈਨੂੰ ਕਿਤੇ ਮਿਲਦੀ ਹੈ ਤਾਂ ਨਹੀਂ ਤੂੰ ਘਰੇ ਆ ਜਾ। ਚਲੋ ਭਈ ਉਹਦੇ ਮੁੰਡੇ ਦਾ, ਮਾਮੇ ਦਾ ਮੁੰਡਾ ਜਿਹੜਾ ਉਹ ਵੇਖਦਾ, ਬਾਜ਼ਾਰ ਤਾਂ ਸਾਰਾ ਬੰਦ ਹੋ ਚੁੱਕਿਆ ਸੀ, ਕਾਫੀ ਹਨੇਰਾ ਹੋ ਚੁੱਕਿਆ ਸੀ, ਤੇ ਉਹ ਘਰ ਆ ਜਾਂਦਾ।
ਘਰ ਆ ਕੇ ਜਦੋਂ ਉਹ ਆਉਂਦਾ ਤੇ ਹੁਣ ਰਿਸ਼ਤੇਦਾਰ ਸੀ ਜਿਹੜੇ, ਉਹ ਕਹਿੰਦੇ ਸੀਗੇ ਵੀ ਚਲੋ ਜਾਗੋ ਦੀ ਤਿਆਰੀ ਕਰੀਏ। ਡੀਜੇ ਚੱਲ ਰਿਹਾ ਸੀ, ਕੋਈ ਸ਼ਰਾਬ ਪੀ ਰਿਹਾ ਸੀ, ਕਿਸੇ ਨੂੰ ਇੰਨਾ ਪਤਾ ਨਹੀਂ ਸੀ। ਸਭ ਨੂੰ ਇਹ ਸੀ ਵੀ ਚੱਲ ਕੁੜੀ ਤਿਆਰ ਹੋਣ ਗਈ ਆ। ਤੇ ਉਹਦੇ ਮਾਮੇ ਦਾ ਮੁੰਡਾ ਉਦਾਸ ਜਿਹੇ ਹੋ ਕੇ ਅੰਦਰ ਜਾਂਦਾ ਤੇ ਉਹਦੇ ਭੂਆ ਫੁੱਫੜ ਆ ਜਿਹੜੇ, ਉਹ ਚਿੰਤਾ 'ਚ ਹੁੰਦੇ ਆ। ਤੇ ਜਿਹੜਾ ਪ੍ਰੀਤੀ ਦਾ ਪਿਓ ਹੁੰਦਾ, ਉਹਦੀ ਮਾਂ ਨੂੰ ਗਾਲਾਂ ਦੇ ਰਿਹਾ ਹੁੰਦਾ ਤੇ ਉਹਨੂੰ ਕਹਿੰਦਾ ਵੀ ਤੈਨੂੰ ਪਤਾ ਨਹੀਂ, ਤੂੰ ਇੱਕ ਧੀ ਦੀ ਮਾਂ ਗੀ, ਵੀ ਤੈਨੂੰ ਆਪਦੀ ਧੀ ਦਾ ਨਹੀਂ ਪਤਾ ਗਾ। ਉਹ ਕਹਿੰਦੀ ਵੀ ਮੈਨੂੰ ਕੀ ਪਤਾ ਗਾ, ਵੀ ਫੋਨ ਤੇ ਗੱਲਾਂ ਕਰਦੀ ਸੀ, ਵੀ ਪ੍ਰਾਹੁਣੇ ਨਹੀਂ ਕਰਦੀ ਹੋਊ, ਵੀ ਮੈਨੂੰ ਤਾਂ ਨਹੀਂ ਸੀ ਪਤਾ ਵੀ ਕੋਈ ਇਦਾਂ ਦੀ ਉਹਦੀ ਗੱਲ ਆ। ਤੇ ਚਲੋ ਭਾਈ ਉਹ ਕੀ ਕਰਦੇ ਆ, ਉਹ ਨਾ ਉਹਨੂੰ ਫੋਨ ਲਾ ਲੈਂਦੇ ਆ ਆਪਦੇ ਜਵਾਈ ਨੂੰ, ਹੋਣ ਵਾਲੇ ਜਵਾਈ ਨੂੰ, ਤੇ ਉਹਨੂੰ ਪੁੱਛਦੇ ਆ ਕਿ ਪੁੱਤਰ ਵੀ ਪ੍ਰੀਤੀ ਤੈਨੂੰ ਤਾਂ ਨਹੀਂ ਮਿਲਣ ਆਈ? ਉਹ ਕਹਿੰਦਾ ਵੀ ਮੰਮੀ ਇਹ ਤੁਸੀਂ ਕੀ ਗੱਲ ਕਰ ਰਹੇ ਹੋ, ਵੀ ਮੈਨੂੰ ਕਿਉਂ ਮਿਲਣ ਆਉਣਾ, ਵੀ ਕੱਲ੍ਹ ਨੂੰ ਤਾਂ ਵਿਆਹ ਗਾ। ਉਹ ਕਹਿੰਦੀ ਵੀ ਪੁੱਤ ਹਨਾ, ਤੂੰ ਮੇਰਾ ਪੁੱਤ ਬਣ ਕੇ ਗੱਲ ਸੁਣ, ਵੀ ਪਾਰਲਰ ਦੇ ਤਿਆਰ ਹੋਣ ਗਈ ਸੀ ਤੇ ਮੁੜ ਕੇ ਉਹ ਤਾਂ ਸਾਨੂੰ ਉੱਥੇ ਮਿਲੀ ਨਹੀਂ, ਵੀ ਤੇਰੇ ਕੋਲੇ ਕਦੇ ਉਹਨੇ ਕੁਛ ਕਿਹਾ ਹੋਵੇ, ਵੀ ਤੇਰੇ ਨਾਲ ਗੱਲਾਂ ਕਰਦੀ ਰਹਿੰਦੀ ਸੀ 24 ਘੰਟੇ, ਵੀ ਤੈਨੂੰ ਕੋਈ ਲੱਗਿਆ ਸੀ ਵੀ ਉਹਦੀ ਕਿਸੇ ਕੋਈ ਹੋਰ ਨਾ ਕੋਈ ਉਹਨੂੰ ਪਸੰਦ ਹੋਵੇ? ਉਹ ਕਹਿੰਦਾ ਕਿ ਕੀ ਗੱਲਾਂ ਕਰਦੇ ਹੋ ਮੰਮੀ, ਮੇਰੇ ਨਾਲ ਸਾਰਾ ਦਿਨ ਉਹ ਕਿੱਥੇ ਗੱਲਾਂ ਕਰਦੀ ਸੀ, ਵੀ ਮੇਰੇ ਨਾਲ ਤਾਂ ਮਸਾਂ 10-20 ਮਿੰਟ ਗੱਲ ਕਰਦੀ ਸੀ ਤੇ ਉਹ ਮੈਨੂੰ ਕਹਿੰਦੀ ਸੀ ਕਿ ਮੇਰੇ ਮੰਮੀ ਡੈਡੀ ਬਾਹਲੀ ਗੱਲ ਕਰਨੀ ਪਸੰਦ ਨਹੀਂ ਕਰਦੇ। ਤੇ ਫਿਰ ਇੱਥੇ ਪ੍ਰੀਤੀ ਦੀ ਮਾਂ ਸਮਝ ਜਾਂਦੀ ਵੀ ਇਹਦਾ ਮਤਲਬ ਗੜਬੜੀ ਇੱਥੇ ਹੋਈ ਆ, ਵੀ ਗੱਲ ਤਾਂ ਫਿਰ ਉਹ ਕਿਸੇ ਹੋਰ ਨਾਲ ਹੀ ਕਰਦੀ ਸੀ। ਉਹਨੂੰ ਕਹਿੰਦੀ ਪੁੱਤ ਇਹਦਾ ਮਤਲਬ ਸਾਡੇ ਨਾਲ ਤਾਂ ਸਾਡੀ ਧੀ ਧੋਖਾ ਕਰ ਗਈ, ਦੇਖ ਵਿਆਹ ਕੱਲ੍ਹ ਨੂੰ ਆ, ਤੁਹਾਡੀ ਵੀ ਬੇਇੱਜ਼ਤੀ ਆ, ਪਰ ਤੂੰ ਇਸ ਗੱਲ ਦਾ ਰੌਲਾ ਨਾ ਪਾ, ਮੈਂ ਨਾ ਤੈਨੂੰ ਫਿਰ ਫੋਨ ਕਰਦੀ ਆ, 2 ਮਿੰਟ ਰੁਕ। ਤੇ ਚਲੋ ਭਾਈ ਉਹ ਨਾ ਆਪਦੇ ਘਰ ਵਾਲੇ ਨੂੰ ਦੱਸਦੀ ਆ ਵੀ ਜਵਾਈ ਨਾਲ ਤਾਂ ਉਹਦੀ ਕਦੇ ਬਹੁਤੀ ਗੱਲ ਨਹੀਂ ਹੋਈ ਸੀ, ਵੀ ਉਹ ਤਾਂ ਆਪਾਂ ਨੂੰ ਧੋਖਾ ਦੇ ਗਈ। ਤੇ ਚਲੋ ਉਹ ਨਾ ਜਦੋਂ ਅਲਮਾਰੀ ਫਰੋਲਦੀ ਆ, ਵੀ ਪੈਸੇ ਗਹਿਣੇ ਵੇਖਦੀ ਆ, ਵੀ ਨਾ ਤਾਂ ਗਹਿਣੇ ਹੁੰਦੇ ਆ ਤੇ ਨਾ ਪੈਸੇ ਹੁੰਦੇ ਆ ਘਰ ਦੇ ਵਿੱਚ, ਤੇ ਉਹ ਤਾਂ ਘਬਰਾ ਜਾਂਦੇ ਆ ਵੀ ਇਹਦਾ ਮਤਲਬ ਆਪਣੇ ਅੱਖੀਂ ਘੱਟਾ ਪਾ ਗਈ। ਤੇ ਜਿਹੜਾ ਉਹਦਾ ਪ੍ਰੀਤੀ ਦਾ ਪਾਪਾ ਹੁੰਦਾ, ਉਹ ਆ ਕੇ ਡੀਜੇ ਬੰਦ ਕਰਾ ਦਿੰਦਾ ਤੇ ਜਿੰਨੇ ਵੀ ਰਿਸ਼ਤੇਦਾਰ ਮਿੱਤਰ ਹੁੰਦੇ ਆ, ਉਹਨਾਂ ਨੂੰ ਹੱਥ ਜੋੜ ਕੇ ਕਹਿੰਦਾ ਕਿ ਪਲੀਜ਼ ਤੁਸੀਂ ਆਪੋ ਆਪਣੇ ਘਰਾਂ ਨੂੰ ਚਲੇ ਜਾਓ। ਤਾਂ ਜਿਹੜਾ ਨਾ ਉਹਦਾ ਜੀਜਾ ਹੁੰਦਾ, ਮਤਲਬ ਉਹਨਾਂ ਦਾ ਜਵਾਈ ਹੁੰਦਾ ਗਾ, ਉਹਦੀ ਭੈਣ ਦੇ ਘਰ ਵਾਲਾ, ਉਹ ਕਹਿੰਦਾ ਵੀ ਬਾਈ ਇਹ ਤੇਰੀ ਗੱਲ ਠੀਕ ਨਹੀਂ, ਵੀ ਮੈਂ ਇਸ ਘਰ ਦਾ ਜਵਾਈ ਹਾਂ, ਹੋਰ ਵੀ ਸਾਰਾ ਕੋਈ ਨਾ ਕੋਈ ਹੈ ਨਾ ਮਾਣ ਤਾਣ ਨਾਲ ਪਹਿਲਾਂ ਤੁਸੀਂ ਸੱਦਿਆ ਤੇ ਹੁਣ ਤੁਸੀਂ ਭੇਜਦੇ ਹੋ, ਵੀ ਇਹ ਗੱਲ ਠੀਕ ਨਹੀਂ, ਤੁਸੀਂ ਬੇਇੱਜ਼ਤੀ ਕਰ ਰਹੇ ਹੋ ਸਾਡੀ। ਉਹ ਕਹਿੰਦਾ ਕਿ ਤੁਸੀਂ ਕੁਛ ਮਰਜ਼ੀ ਸਮਝੋ, ਪਰ ਪਲੀਜ਼ ਤੁਸੀਂ ਆਪੋ ਆਪਣੇ ਘਰ ਚਲੇ ਜਾਓ। ਤੇ ਇਹ ਗੱਲ ਸੁਣ ਕੇ ਉਹਦੀ ਭੈਣ ਨੂੰ ਵੀ ਧੱਕਾ ਲੱਗਦਾ ਵੀ ਇਹ ਐਂ ਕਿਉਂ ਕਹਿੰਦਾ। ਤੇ ਚਲੋ ਉਹ ਨਾ ਆਪਦੀ ਭਰਜਾਈ ਕੋਲ ਜਾਂਦੀ ਆ, ਅੰਦਰ ਉਹ ਬੈਠੀ ਰੋ ਰਹੀ ਹੁੰਦੀ ਆ। ਉਹ ਕਹਿੰਦੀ ਭਾਬੀ ਕੀ ਗੱਲ ਹੋ ਗਈ, ਬਾਈ ਨੇ ਜਾ ਕੇ ਡੀਜੇ ਬੰਦ ਕਰਾਤਾ ਤੇ ਉਹ ਐਂ ਕਹਿੰਦਾ ਤੇ ਤੂੰ ਇੱਥੇ ਬੈਠੀ ਰੋਈ ਜਾਂਦੀ ਆ, ਗੱਲ ਕੀ ਆ, ਸਾਨੂੰ ਕੋਈ ਗੱਲ ਦੱਸੋਗੇ? ਤਾਂ ਫਿਰ ਉਹ ਕਹਿੰਦੀ ਆ ਕਿ ਮੈਂ ਤੈਨੂੰ ਕੀ ਦੱਸਾਂ ਨਣਦੇ, ਵੀ ਸਾਡੇ ਨਾਲ ਤਾਂ ਐਂ ਹੋਈ ਵੀ ਤੇਰੀ ਭਤੀਜੀ ਤਾਂ ਸਾਨੂੰ ਅੱਖੀਂ ਘੱਟਾ ਪਾ ਗਈ। ਉਹ ਕਹਿੰਦੀ ਹਾਏ ਮੈਂ ਮਰ ਜਾਂ, ਬੂ ਮੇਰੇ ਮਾਂ ਪਿਓ ਦੀ ਇੰਨੀ ਵੱਡੀ ਇੱਜ਼ਤ ਤੇ ਉਹਨੂੰ ਦਾਗ ਲਾ ਗਈ, ਬੂ ਅਸੀਂ ਤਾਂ ਕਿਸੇ ਤੋਂ ਓਏ ਨਹੀਂ ਕਹਾਈ ਸੀ, ਹਾਏ ਅਸੀਂ ਤਾਂ ਕਦੇ ਕਿਸੇ ਵੱਲ ਅੱਖ ਚੱਕ ਕੇ ਨਹੀਂ ਵੇਖਿਆ ਸੀ, ਹਾਏ ਚੰਦਰੀਏ ਜੇ ਤੂੰ ਜਾਣਾ ਸੀ ਤੂੰ ਸਾਨੂੰ ਮਾੜੀ ਮੋਟੀ ਗੱਲ ਦਾ ਹਿੰਟ ਤਾਂ ਦਿੰਦੀ, ਜੇ ਤੈਨੂੰ ਕੋਈ ਹੋਰ ਪਸੰਦ ਸੀ ਤੂੰ ਸਾਡੇ ਕੋਲੇ ਗੱਲ ਤਾਂ ਕਰਦੀ, ਤੂੰ ਆਪਦੇ ਮਾਂ ਪਿਓ ਨਾਲ ਇਹ ਕਹਿਰ ਕਮਾਇਆ। ਜਦੋਂ ਇਸ ਤਰ੍ਹਾਂ ਉਹ ਕੀਰਨੇ ਪਾਉਣ ਲੱਗ ਜਾਂਦੀ ਆ ਤਾਂ ਪ੍ਰੀਤੀ ਦੀ ਮਾਂ ਨੂੰ ਵੀ ਹੋਰ ਟੈਨਸ਼ਨ ਹੋ ਜਾਂਦੀ ਹੈ ਤੇ ਉਹਦਾ ਬੀਪੀ ਵੱਧ ਜਾਂਦਾ।
ਚਲੋ ਉਹਦੀ ਨਣਦ ਭੱਜ ਕੇ ਆਪਦੇ ਭਰਾ ਨੂੰ ਬੁਲਾਉਂਦੀ ਹੈ ਅਤੇ ਆਪਦੇ ਘਰ ਵਾਲੇ ਨੂੰ ਅੰਦਰ ਲਿਜਾ ਕੇ ਉਹਨੂੰ ਸਮਝਾਉਂਦੀ ਆ ਗੱਲ ਵੀ ਤੂੰ ਗੁੱਸੇ ਨਾ ਹੋ, ਵੀ ਗੱਲ ਤਾਂ ਆਹ ਹੋ ਗਈ। ਉਹ ਕਹਿੰਦਾ ਕਿ ਅੱਛਾ, ਚਲੋ ਉਹਨੂੰ ਵੀ ਫਿਕਰ ਹੋ ਜਾਂਦਾ। ਉਸ ਤੋਂ ਬਾਅਦ ਪ੍ਰੀਤੀ ਦੀ ਮਾਂ ਨੂੰ ਗੱਡੀ 'ਚ ਪਾਇਆ ਜਾਂਦਾ ਅਤੇ ਡਾਕਟਰ ਦੇ ਲੈ ਕੇ ਜਾਂਦੇ ਆ। ਡਾਕਟਰ ਦੇ ਲਿਜਾ ਕੇ ਚਲੋ ਉਹਦਾ ਮਾੜਾ ਮੋਟਾ ਟਰੀਟਮੈਂਟ ਆ ਜੋ ਕਰਵਾਇਆ ਜਾਂਦਾ, ਉਸ ਤੋਂ ਬਾਅਦ ਘਰੇ ਆ ਜਾਂਦੇ ਆ। ਆਂਢ ਗੁਆਂਢ ਦੀਆਂ ਬੁੜੀਆਂ ਨੂੰ ਬਿੜਕ ਆ ਗਈ ਸੀ ਵੀ ਗੱਲ ਤਾਂ ਕੋਈ ਹੋਰ ਹੋ ਗਈ। ਇੱਕ ਦੂਜੀ ਦੇ ਕੰਨਾਂ 'ਚ ਘੁਸਰ ਫੁਸਰ ਜਿਹੜੀ ਸ਼ੁਰੂ ਹੋ ਗਈ ਸੀ, ਪਰ ਕੋਈ ਸਾਹਮਣੇ ਨਹੀਂ ਸੀ ਕਹਿੰਦਾ। ਹੁਣ ਕਹੇ ਵੀ ਕੋਈ ਕੀ, ਸ਼ਰੀਕਾ ਕਬੀਲਾ ਇੰਨੀ ਕੁ ਚਲੋ ਹੈ ਨਾ ਰੱਖਦਾ ਹੁੰਦਾ ਵੀ ਇਹਨਾਂ ਦਾ ਕੀ ਕਸੂਰ ਆ। ਚਲੋ ਜਾਂ ਕੁਛ ਗੱਲਾਂ ਕਰਨ ਵਾਲੇ ਵੀ ਹੁੰਦੇ ਆ, ਗੱਲਾਂ ਕਰਨ ਦਾ ਮੌਕਾ ਮਿਲ ਗਿਆ। ਅਤੇ ਚਲੋ ਭਾਈ ਹੌਲੀ ਹੌਲੀ ਸਮਾਂ ਗੁਜ਼ਰਦਾ, ਅੱਜ ਹੋਰ ਸਵੇਰੇ ਹੋਰ। ਇਸ ਜ਼ਖਮ ਤੋਂ ਪ੍ਰੀਤੀ ਦੇ ਮਾਂ ਬਾਪ ਉੱਭਰਨਾ ਸ਼ੁਰੂ ਕਰ ਦਿੰਦੇ ਆ। ਅਤੇ ਪ੍ਰੀਤੀ ਦਾ ਜੋ ਭਰਾ ਸੀ ਜੱਗਾ, ਉਹ ਵੀ ਇਸ ਗੱਲ ਦੇ ਸਦਮੇ 'ਚ ਰਹਿੰਦਾ ਸੀ ਅਤੇ ਕੋਈ ਵੀ ਹੈ ਨਾ ਉਹਨਾਂ ਦੇ ਮਤਲਬ ਰਿਸ਼ਤਾ ਨਹੀਂ ਸੀ ਕਰਦਾ। ਲੀਕ ਲੱਗ ਜਾਂਦੀ, ਅਗਲਾ ਕਹਿੰਦਾ ਇਹਨਾਂ ਦੀ ਕੁੜੀ ਤਾਂ ਭੱਜ ਗਈ ਹੋਈ ਆ। ਜਦੋਂ ਜੱਗੇ ਨੂੰ ਕੋਈ ਰਿਸ਼ਤਾ ਨਾ ਆਉਂਦਾ ਅਤੇ ਇੱਕ ਦਿਨ ਪ੍ਰੀਤੀ ਦੀ ਮਾਂ ਕਹਿੰਦੀ ਆ ਵੀ ਆਪਾਂ ਐਂ ਕਰਦੇ ਹਾਂ ਵੀ ਆਪਾਂ ਇਹ ਪਿੰਡ ਛੱਡ ਜਾਂਦੇ ਹਾਂ, ਵੀ ਜਿੰਨਾ ਚਿਰ ਆਪਾਂ ਇੱਥੇ ਰਹਾਂਗੇ ਨਾ ਤਾਂ ਆਪਣੇ ਮੁੰਡੇ ਦਾ ਘਰ ਵਸੇ, ਵੀ ਆਪਾਂ ਵੀ ਇੱਥੇ ਠੀਕ ਨਹੀਂ ਰਹਿ ਸਕਾਂਗੇ। ਚਲੋ ਨਾ ਪਿੰਡ ਛੱਡ ਕੇ ਚਲੇ ਜਾਂਦੇ ਆ ਵਿਚਾਰੇ ਬਦਨਾਮੀ ਦੇ ਮਾਰੇ। ਥੋੜ੍ਹਾ ਨਾ ਉਹ ਆਪਣੇ ਪਿੰਡ ਤੋਂ 2-3 ਘੰਟਿਆਂ ਦੀ ਵਾਟ 'ਤੇ ਕਿਸੇ ਪਿੰਡ ਦੇ ਵਿੱਚ ਰਹਿਣ ਲੱਗ ਜਾਂਦੇ ਆ। ਅਤੇ ਉੱਥੇ ਚਲੋ ਜਿਹੜਾ ਜੱਗਾ ਹੁੰਦਾ, ਉਹਨੇ ਗ੍ਰੈਜੂਏਸ਼ਨ ਕਰ ਲਈ ਹੁੰਦੀ ਆ, ਪੜ੍ਹਿਆ ਲਿਖਿਆ ਹੁੰਦਾ, ਅਤੇ ਉਹ ਨਾ ਨਾਲ ਦੇ ਹੀ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਪੜ੍ਹਾਉਣ ਲੱਗ ਜਾਂਦਾ ਸਕੂਲ ਦੇ ਵਿੱਚ। ਜਦੋਂ ਪੜ੍ਹਾਉਣ ਲੱਗਦਾ ਤਾਂ ਚਲੋ ਇਸੇ ਤਰ੍ਹਾਂ ਹੈ ਨਾ ਦਿਨ ਗੁਜ਼ਰਦੇ ਆ, ਦਿਨ ਬਦਲ ਜਾਂਦੇ ਆ, ਅਤੇ ਉਸੇ ਸਕੂਲ ਦੇ ਵਿੱਚ ਪੜ੍ਹਾਉਣ ਵਾਲੀ ਇੱਕ ਕੁੜੀ ਹੈ ਜਿਹੜੀ, ਉਹਨੂੰ ਉਹ ਪਸੰਦ ਕਰਨ ਲੱਗ ਜਾਂਦਾ ਅਤੇ ਉਹ ਆਪਦੇ ਘਰ ਗੱਲ ਕਰਦਾ ਵੀ ਮੈਨੂੰ ਕੁੜੀ ਪਸੰਦ ਆ। ਅਤੇ ਉਹਦੀ ਮਾਂ ਕਹਿੰਦੀ, ਪੁੱਤ ਜੇ ਤੈਨੂੰ ਪਸੰਦ ਆ ਸਾਨੂੰ ਕੋਈ ਇਤਰਾਜ਼ ਨਹੀਂ ਵੀ ਤੂੰ ਗੱਲ ਕਰ ਲਾ। ਚਲੋ ਜਦੋਂ ਕੁੜੀ ਨਾਲ ਗੱਲ ਕਰਦਾ ਤਾਂ ਉਹ ਕੁੜੀ ਕਹਿੰਦੀ ਕਿ ਵੀ ਮੈਂ ਗਰੀਬ ਘਰ ਦੀ ਹਾਂ। ਉਹ ਕਹਿੰਦਾ ਮੈਂ ਕਿਹੜਾ ਬਾਹਲੇ ਅਮੀਰ ਘਰ ਦਾ, ਵੀ ਜੇ ਮੈਂ ਤੈਨੂੰ ਪਸੰਦ ਆ ਤਾਂ ਤੂੰ ਰਿਸ਼ਤੇ ਦੀ ਗੱਲ ਕਰ। ਚਲੋ ਉਹ ਆਪਦੇ ਮਾਂ ਪਿਓ ਨਾਲ ਰਿਸ਼ਤੇ ਦੀ ਗੱਲ ਕਰਦੀ ਆ ਅਤੇ ਉਹਨਾਂ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ। ਅਤੇ ਜੱਗਾ ਜਦੋਂ ਉਹਨਾਂ ਨੂੰ ਮਿਲਣ ਜਾਂਦਾ, ਉਹ ਸਾਰੀ ਗੱਲ ਦੱਸਦਾ ਵੀ ਕੱਲ੍ਹ ਨੂੰ ਹੈ ਨਾ ਤੁਸੀਂ ਕਹੋ ਵੀ ਮੇਰੀ ਭੈਣ ਸੀ ਇਸ ਤਰ੍ਹਾਂ, ਵੀ ਉਹ ਇਸ ਤਰ੍ਹਾਂ ਭੱਜ ਗਈ ਸੀ ਵਿਆਹ ਤੋਂ ਪਹਿਲਾਂ, ਵੀ ਕੱਲ੍ਹ ਨੂੰ ਤੁਹਾਨੂੰ ਪਤਾ ਲੱਗੇ ਬੁਰਾ ਲੱਗੂ, ਵੀ ਮੈਂ ਪਹਿਲਾਂ ਹੀ ਦੱਸ ਦਿਆਂ। ਉਹ ਕਹਿੰਦੇ ਵੀ ਦੇਖੋ ਜਿਹਦੀ ਕਿਸਮਤ ਦੇ ਵਿੱਚ ਕੋਈ ਬਦਨਾਮੀ ਲਿਖੀ ਹੁੰਦੀ ਹੈ ਵੀ ਉਹਨੂੰ ਕੋਈ ਟਾਲ ਨਹੀਂ ਸਕਦਾ। ਸਾਨੂੰ ਅਫਸੋਸ ਆ ਇਸ ਗੱਲ ਦਾ ਵੀ ਤੁਹਾਡੇ ਨਾਲ ਇੱਦਾਂ ਹੋਈ, ਪਰ ਸਾਨੂੰ ਇਤਰਾਜ਼ ਕੋਈ ਨਹੀਂ। ਚਲੋ ਜੱਗੇ ਦਾ ਵਿਆਹ ਹੋ ਜਾਂਦਾ ਅਤੇ ਸਮਾਂ ਗੁਜ਼ਰਦਿਆਂ ਟਾਈਮ ਨਹੀਂ ਲੱਗਦਾ ਅਤੇ ਅੱਜ ਪ੍ਰੀਤੀ ਹੈ ਜਿਹੜੀ, ਉਹਨੂੰ ਆਪਣੇ ਘਰੋਂ ਭੱਜੀ ਨੂੰ 6 ਸਾਲ ਹੋ ਗਏ ਸੀ। ਅਤੇ ਜਿਹੜੇ ਸਕੂਲ ਦੇ ਵਿੱਚ ਜੱਗਾ ਪੜ੍ਹਾਉਂਦਾ ਸੀ ਹੈ ਨਾ, ਅਤੇ ਉਹਦੇ ਘਰ ਵਾਲੀ ਵੀ ਉੱਥੇ ਪੜ੍ਹਾਉਂਦੀ ਸੀ। ਅਤੇ ਇੱਕ ਦਿਨ ਜੱਗਾ ਨਾ ਮਤਲਬ ਛੁੱਟੀ 'ਤੇ ਸੀ ਅਤੇ ਉਹਦੇ ਘਰ ਵਾਲੀ ਇਕੱਲੀ ਸਕੂਲ ਜਾਂਦੀ ਆ ਅਤੇ ਉਹ ਨਾ ਇੱਕ ਬੱਚਾ ਉੱਥੇ ਦਾਖਲ ਹੁੰਦਾ ਅਤੇ ਉਹਦੀ ਜਿਹੜੀ ਮਾਂ ਉਹਨੂੰ ਦਾਖਲ ਕਰਾਉਣ ਆਉਂਦੀ ਆ। ਅਤੇ ਉਹ ਜਦੋਂ ਪ੍ਰੀਤੀ ਮਤਲਬ ਉਹ ਜੱਗੇ ਦੇ ਘਰ ਵਾਲੀ ਜਦੋਂ ਉਹਨੂੰ ਪੁੱਛਦੀ ਆ ਵੀ ਤੁਹਾਡੇ ਬੱਚੇ ਦਾ ਨਾਮ ਕੀ ਆ, ਚਲੋ ਉਹ ਨਾਮ ਲਿਖਾਉਂਦੀ ਆ ਅਤੇ ਉਹ ਕਹਿੰਦੀ ਆ ਫਾਦਰ ਨੇਮ ਕੀ ਆ, ਤਾਂ ਉਹ ਕਹਿੰਦੀ ਆ ਵੀ ਇਹਦੇ ਪਿਓ ਦਾ ਤਾਂ ਕੋਈ ਨਾਮ ਨਹੀਂ, ਇਹਦਾ ਤਾਂ ਕੋਈ ਪਿਓ ਨਹੀਂ। ਉਹ ਹੈਰਾਨ ਹੋ ਜਾਂਦੀ ਆ, ਉਹ ਕਹਿੰਦੀ ਵੀ ਨਹੀਂ, ਇੱਦਾਂ ਤਾਂ ਤੁਸੀਂ ਨਾ ਕਹੋ, ਹੋ ਸਕਦਾ ਤੁਹਾਡੀ ਆਪਣੇ ਪਤੀ ਨਾਲ ਅਣਬਣ ਹੋਵੇ ਪਰ ਨਾਂ ਤਾਂ ਉਹਦਾ ਕੋਈ ਹੋਊਗਾ। ਤਾਂ ਉਹ ਕਹਿੰਦੀ ਵੀ ਦੇਖੋ ਮੈਂ ਉਸ ਬੰਦੇ ਦਾ ਨਾਮ ਨਹੀਂ ਲਿਖਾਉਣਾ ਚਾਹੁੰਦੀ ਜਿਹੜਾ ਮੈਨੂੰ ਇਸ ਹਾਲਤ ਦੇ ਵਿੱਚ ਛੱਡ ਗਿਆ, ਤੁਸੀਂ ਆਪਦੇ ਵੱਲੋਂ ਜੋ ਮਰਜ਼ੀ ਨਾਮ ਲਿਖ ਦਿਓ।
ਤੇ ਉਹ ਨਾ ਮਤਲਬ ਸਮਝ ਜਾਂਦੀ ਹੈ, ਪਰ ਉਹ ਜ਼ਿਆਦਾ ਗੱਲ ਨਹੀਂ ਕਰਦੀ। ਤੇ ਉਹ ਨਾ ਕਹਿੰਦੀ ਵੀ ਚੱਲ ਤੁਸੀਂ ਦੱਸ ਦਿਓ, ਤੇ ਉਹ ਨਾ ਕੋਈ ਹੋਰ ਹੀ ਨਾਮ ਦੱਸ ਦਿੰਦੀ ਆ ਤੇ ਨਾਮ ਉਹਦਾ ਲਿਖ ਲਿਆ ਜਾਂਦਾ ਤੇ ਦਾਖਲ ਕਰ ਲਿਆ ਜਾਂਦਾ। ਤੇ ਜਦੋਂ ਜੱਗੇ ਦੇ ਘਰ ਵਾਲੀ ਸ਼ਾਮ ਨੂੰ ਘਰ ਆਉਂਦੀ ਆ ਤੇ ਉਹ ਜੱਗੇ ਨਾਲ ਗੱਲ ਸਾਂਝੀ ਕਰਦੀ ਆ। ਉਹਨੂੰ ਕਹਿੰਦੀ ਕਿ ਵੀ ਇੱਕ ਬੱਚਾ ਆਇਆ ਆਪਣੇ ਸਕੂਲ ਦੇ ਵਿੱਚ ਅੱਜ, ਵੀ ਉਹਦੀ ਮਾਂ ਸੀ ਜਿਹੜੀ ਉਹ ਬਹੁਤ ਦੁਖੀ ਲੱਗਦੀ ਸੀ, ਵੀ ਉਹਨੇ ਆਪਦੇ ਘਰ ਵਾਲੇ ਦਾ ਨਾਮ ਨਹੀਂ ਦੱਸਿਆ, ਵੀ ਇੱਦਾਂ ਹੋਈ। ਤੇ ਜੱਗਾ ਕਹਿੰਦਾ ਵੀ ਹੋਊਗੀ ਚਲੋ ਕਿਸੇ ਦੀ ਕੋਈ ਮਜਬੂਰੀ। ਚਲੋ ਭਾਈ ਅਗਲੇ ਦਿਨ ਜੱਗਾ ਵੀ ਸਕੂਲ ਜਾਂਦਾ। ਇਸੇ ਤਰ੍ਹਾਂ ਸਕੂਲ ਆ ਜਿਹੜੇ ਸ਼ੁਰੂ ਹੋ ਜਾਂਦੇ ਆ, ਨਵਾਂ ਸੈਸ਼ਨ। ਤੇ ਜਿਹੜਾ ਉਹ ਨਵਾਂ ਬੱਚਾ ਆਇਆ ਸੀਗਾ, ਉਹ ਇੱਕ ਮੁੰਡਾ ਸੀ ਤੇ ਉਹਦਾ ਨਾਮ ਜਿਹੜਾ ਸੀ ਨੂਰ ਸੀਗਾ। ਤੇ ਨੂਰ ਜਿਹੜਾ ਉਹ ਚੁੱਪਚਾਪ ਰਹਿੰਦਾ ਸੀ ਤੇ ਨੂਰ ਦੀ ਜੋ ਕਲਾਸ ਸੀ ਉਹ ਜੱਗੇ ਨੂੰ ਹੀ ਮਿਲੀ ਸੀ। ਜੱਗਾ ਨੋਟ ਕਰਦਾ ਵੀ ਨੂਰ ਕਿਸੇ ਨਾਲ ਖੇਡਦਾ ਨਹੀਂ, ਗੱਲਾਂ ਨਹੀਂ ਕਰਦਾ। ਜਦੋਂ ਵੀ ਜੱਗਾ ਉਹਨੂੰ ਬੁਲਾਉਂਦਾ ਤੇ ਉਹ ਡਰਨ ਲੱਗ ਜਾਂਦਾ। ਕਈ ਵਾਰੀ ਜੱਗਾ ਨਾ ਉਹਨੂੰ ਗੱਲੀਂ ਗੱਲੀਂ ਪੁੱਛ ਲੈਂਦਾ ਵੀ ਤੇਰੇ ਮੰਮੀ ਪਾਪਾ ਦਾ ਕੀ ਨਾਮ ਆ, ਤੇਰੇ ਪਾਪਾ ਕੀ ਕਰਦੇ ਆ। ਅਧਿਆਪਕਾਂ ਦੀ ਆਦਤ ਹੁੰਦੀ ਆ ਹਨਾ ਬੱਚਿਆਂ ਨੂੰ ਪੁੱਛਣਾ। ਬੱਚੇ ਇਸ ਗੱਲ ਤੇ ਖੁਸ਼ ਹੁੰਦੇ ਆ ਵੀ ਜਦੋਂ ਆਪਾਂ ਉਹਨਾਂ ਦੇ ਮਾਂ ਪਿਓ ਬਾਰੇ ਉਹਨਾਂ ਨਾਲ ਕਰਦੇ ਆ। ਤਾਂ ਜਦੋਂ ਵੀ ਉਹਨੂੰ ਪੁੱਛਦਾ, ਉਹ ਕਹਿ ਦਿੰਦਾ ਵੀ ਮੇਰੇ ਪਾਪਾ ਹੈ ਨਹੀਂ। ਉਹ ਕਹਿੰਦਾ ਵੀ ਤੇਰੇ ਪਾਪਾ ਹੈ ਨਹੀਂ, ਨਾਮ ਤਾਂ ਉਹ ਨਹੀਂ, ਮੇਰੇ ਪਾਪਾ ਦਾ ਕੋਈ ਨਾਮ ਨਹੀਂ। ਇਹ ਗੱਲ ਨਾ ਉਹਨੂੰ ਬੜਾ ਮਤਲਬ ਦੁਖੀ ਕਰਦੀ। ਚਲੋ ਉਹ ਉਹਦਾ ਨੂਰ ਦਾ ਖਾਸ ਧਿਆਨ ਰੱਖਦਾ, ਉਹਦੇ ਨਾਲ ਵਧੀਆ ਗੱਲਾਂ ਬਾਤਾਂ ਕਰਦਾ। ਤੇ ਇੱਕ ਦਿਨ ਨੂਰ ਦਾ ਰਿਜ਼ਲਟ ਆਇਆ, ਸਾਰੇ ਬੱਚਿਆਂ ਦਾ ਮਤਲਬ ਰਿਜ਼ਲਟ ਆਇਆ, ਪੇਪਰ ਹੋਏ ਸੀ ਤੇ ਪੇਰੈਂਟਸ ਮੀਟਿੰਗ ਸੀ। ਤੇ ਨੂਰ ਦੀ ਮੰਮੀ ਜਦੋਂ ਆਉਂਦੀ ਆ ਹਨਾ, ਅਧਿਆਪਕ ਨੂੰ ਤਾਂ ਅਟੈਂਡ ਕਰਨਾ ਹੁੰਦਾ, ਤਾਂ ਉਹ ਨਾ ਆਪਣੇ ਬੱਚੇ ਦੇ ਅਧਿਆਪਕ ਨੂੰ ਵੇਖ ਕੇ ਮਤਲਬ ਉਹਨੂੰ ਧੱਕਾ ਲੱਗਦਾ ਤੇ ਉਹ ਨਾ ਡਰ ਜਾਂਦੀ ਆ। ਪਰ ਉਹਦੀ ਮਜਬੂਰੀ ਸੀ ਵੀ ਉਹਨੂੰ ਉਹਦੇ ਅਧਿਆਪਕ ਨੂੰ ਮਿਲਣਾ ਹੀ ਪੈਣਾ ਸੀ। ਤੇ ਉਹ ਚਲੋ ਨਾ ਜਿੱਥੇ ਬੈਠੇ ਹੁੰਦੇ ਆ ਪੇਰੈਂਟਸ, ਉੱਥੇ ਬਹਿ ਜਾਂਦੀ ਆ ਕਲਾਸ ਦੇ ਵਿੱਚ ਜਾ ਕੇ। ਤੇ ਜੱਗਾ ਜਿਹੜਾ ਉਹ ਪੇਰੈਂਟਸ ਦੇ ਨਾਲ ਗੱਲਬਾਤ ਕਰਨ ਦੇ ਵਿੱਚ ਬਿਜੀ ਹੁੰਦਾ। ਜਦੋਂ ਨੂਰ ਦੀ ਵਾਰੀ ਆਉਂਦੀ ਆ ਤੇ ਉਹ ਕਹਿੰਦਾ ਵੀ ਹਾਂਜੀ ਭੈਣ ਜੀ, ਨੂਰ ਦੇ ਵਧੀਆ ਨੰਬਰ ਆਏ ਆ, ਪਰ ਨੂਰ ਖੋਇਆ ਖੋਇਆ ਰਹਿੰਦਾ। ਐਂ ਜੇ ਕਹਿ ਕੇ ਜਦੋਂ ਉਹ ਉੱਪਰ ਝਾਕਦਾ ਤੇ ਉਹ ਉੱਪਰ ਝਾਕਦਾ ਹੀ ਰਹਿ ਜਾਂਦਾ, ਕਿਉਂਕਿ ਨੂਰ ਦੀ ਮੰਮੀ ਕੋਈ ਹੋਰ ਨਹੀਂ, ਜੱਗੇ ਦੀ ਹੀ ਉਹ ਭੈਣ ਸੀ ਜਿਹੜੀ ਕਿ ਜਾਗੋ ਵਾਲੇ ਦਿਨ ਘਰੋਂ ਭੱਜ ਗਈ ਸੀ। ਤੇ ਉਹ ਨਾ ਹੈਰਾਨ ਰਹਿ ਜਾਂਦਾ ਤੇ ਚਲ ਉਹ ਚੁੱਪ ਕਰ ਜਾਂਦਾ। ਤੇ ਉਧਰੋਂ ਪ੍ਰੀਤ ਆ ਜਿਹੜੀ ਉਹ ਵੀ ਚੁੱਪ ਹੁੰਦੀ ਆ, ਉਹ ਵੀ ਕੀ ਬੋਲੇ। ਤੇ ਉਹ ਕਹਿੰਦਾ ਤੂੰ ਇੱਥੇ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਅੱਗੇ ਆਉਣ ਦੀ? ਉਹ ਕਹਿੰਦੀ ਵੀ ਵੀਰੇ, ਕੁਦਰਤ ਨੇ ਆਪਾਂ ਨੂੰ ਮਿਲਾਤਾ, ਵੀ ਮੈਂ ਵੀ ਤੇਰੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਨ ਜੋਗੀ ਹੈ ਨਹੀਂ, ਮੈਂ ਤੇਰੇ ਸਾਹਮਣੇ ਆਉਣਾ ਨਹੀਂ ਚਾਹੁੰਦੀ ਸੀ। ਚੱਲ ਫੇਰ ਨਾ ਜੱਗੇ ਨੂੰ ਇਸ ਗੱਲ ਦਾ ਇੰਟਰਸਟ ਹੋਇਆ, ਭਾਵੇਂ ਉਹਨੂੰ ਆਪਦੀ ਭੈਣ ਤੇ ਗੁੱਸਾ ਸੀ। ਉਹ ਕਹਿੰਦਾ ਕਿ ਵੀ ਨੂਰ ਆਪਦੇ ਪਾਪਾ ਦਾ ਨਾਮ ਨਹੀਂ ਦੱਸਦਾ, ਵੀ ਤੁਸੀਂ ਵੀ ਜਦੋਂ ਦਾਖਲ ਕਰਾ ਕੇ ਗਏ ਹੋ। ਤਾਂ ਉਹ ਕਹਿੰਦੀ ਵੀ ਇਹਦਾ ਕੋਈ ਪਿਓ ਨਹੀਂ। ਉਹ ਕਹਿੰਦਾ ਜਿਹਦੇ ਖਾਤਰ ਤੂੰ ਆਪਦਾ ਘਰ ਛੱਡ ਕੇ ਭੱਜੀ ਸੀ, ਅੱਜ ਤੂੰ ਇਹ ਕਹਿਣੀ ਆ ਵੀ ਇਹਦਾ ਕੋਈ ਪਿਓ ਨਹੀਂ, ਵੀ ਇਹਦਾ ਪਿਓ ਤਾਂ ਕੋਈ ਹੈਗਾ ਹੀ ਆ, ਮੈਨੂੰ ਸ਼ਰਮ ਆਉਂਦੀ ਇਹ ਗੱਲ ਕਹਿੰਦੇ ਨੂੰ, ਪਰ ਤੂੰ ਕਿਉਂ ਐਂ ਕਹਿਣੀ ਆ? ਤਾਂ ਉਹ ਕਹਿੰਦੀ ਕਿ ਵੀਰੇ, ਉਸ ਘਰ ਦੇ ਵਿੱਚੋਂ ਭੱਜਣ ਵੇਲੇ ਜੋ ਮੈਂ ਗਲਤੀ ਕੀਤੀ, ਮੈਂ ਨਹੀਂ ਚਾਹੁੰਦੀ ਕੋਈ ਹੋਰ ਕੁੜੀ ਕਰੇ। ਫਿਰ ਉਹ ਰੋਣ ਲੱਗ ਜਾਂਦੀ ਹੈ ਤੇ ਉਹਨੂੰ ਕਹਿੰਦੀ, ਜੱਗੇ, ਮੈਨੂੰ ਮੇਰੇ ਪਾਪ ਦੀ, ਜੋ ਮੈਂ ਤੁਹਾਡੇ ਨਾਲ ਧੋਖਾ ਕੀਤਾ ਸੀ, ਉਹਦੀ ਸਜ਼ਾ ਮਿਲ ਗਈ।
ਵੀ ਮੈਂ ਤੁਹਾਡੇ ਨਾਲ ਚੰਗੀ ਨਹੀਂ ਕੀਤੀ ਸੀ, ਵੀ ਜਦੋਂ ਮੈਂ ਘਰੋਂ ਭੱਜ ਗਈ ਤਾਂ ਉਸ ਤੋਂ ਬਾਅਦ ਅਸੀਂ ਭੱਜ ਕੇ ਜਾ ਕੇ ਕੋਰਟ ਮੈਰਿਜ ਕਰਾ ਲਈ ਅਤੇ ਅਸੀਂ ਇੱਕ ਕਮਰਾ ਲੈ ਕੇ ਰਹਿਣ ਲੱਗੇ ਅਤੇ ਜੋ ਮੈਂ ਗਹਿਣੇ ਅਤੇ ਪੈਸੇ ਲੈ ਕੇ ਆਈ ਸੀ, ਉਹ ਵੇਚ-ਵੇਚ ਕੇ ਅਸੀਂ ਗੁਜ਼ਾਰਾ ਕਰਦੇ ਰਹੇ ਅਤੇ ਉਹ ਮੁੰਡਾ ਸੀ ਕੰਮ ਕਾਰ ਕਰਦਾ ਨਹੀਂ ਸੀ। ਅਤੇ ਜਦੋਂ ਪੈਸੇ ਮੁੱਕ ਗਏ, ਉਹ ਮੈਨੂੰ ਬੋਝ ਸਮਝਣ ਲੱਗਿਆ, ਮੈਨੂੰ ਕੁੱਟਮਾਰ ਕਰਦਾ ਸੀ। ਅਤੇ ਜਦੋਂ ਉਹਨੂੰ ਪਤਾ ਲੱਗਿਆ ਵੀ ਮੈਂ ਪ੍ਰੈਗਨੈਂਟ ਹਾਂ, ਤਾਂ ਉਹ ਹੋਰ ਵੀ ਗੁੱਸੇ ਹੁੰਦਾ। ਉਹ ਕਹਿ ਦਿੰਦਾ ਵੀ ਮੈਂ ਇੰਨਾ ਖਰਚਾ ਕਿੱਥੋਂ ਚੱਕੂੰਗਾ, ਅਤੇ ਇਸ ਕਰਕੇ ਉਹ ਮੈਨੂੰ ਛੱਡ ਕੇ ਚਲਿਆ ਗਿਆ ਇੱਕ ਦਿਨ। ਪਰ ਮੈਂ ਹੁਣ ਘਰ ਕਿਵੇਂ ਆ ਸਕਦੀ ਸੀ? ਮੈਂ ਇਕੱਲੀ ਜਿਵੇਂ ਹਾਲਾਤਾਂ ਨਾਲ ਲੜੀ, ਮੈਂ ਕੰਮ ਕਰਦੀ ਰਹੀ ਅਤੇ ਫਿਰ ਮੈਂ ਆਪਣੇ ਬੱਚੇ ਨੂੰ ਜਨਮ ਦਿੱਤਾ। ਹੁਣ ਜਦੋਂ ਵੀ ਮੇਰਾ ਬੱਚਾ ਮੈਨੂੰ ਆਪਦੇ ਬਾਪ ਬਾਰੇ ਪੁੱਛਦਾ ਤਾਂ ਮੈਂ ਇਹਨੂੰ ਕੀ ਦੱਸਾਂ? ਉਹ ਕੋਈ ਬਾਪ ਥੋੜ੍ਹੀ ਹੈ ਜਿਹੜਾ ਭੱਜ ਗਿਆ। ਅਤੇ ਮੈਂ ਗਲਤੀ ਕੀਤੀ ਅਤੇ ਮੈਨੂੰ ਸਜ਼ਾ ਮਿਲੀ। ਜੇ ਮੈਂ ਮਾਫੀ ਦੇ ਲਾਇਕ ਹਾਂ ਤਾਂ ਮੈਨੂੰ ਪਲੀਜ਼ ਮਾਫ ਕਰ ਦਿਓ। ਤੁਸੀਂ ਮੈਨੂੰ ਮਾਫ ਕਰੋ ਨਾ ਕਰੋ, ਪਰ ਮੈਂ ਮਾਫੀ ਮੰਗਣਾ ਚਾਹੁੰਦੀ ਹਾਂ। ਇਹ ਸੁਣ ਕੇ ਜੱਗੇ ਦੀਆਂ ਅੱਖਾਂ ਹੰਝੂ ਆ ਜਾਂਦੇ ਆ, ਪਰ ਉਹ ਕਹਿੰਦਾ ਵੀ ਦੇਖ, ਜੋ ਤੂੰ ਗਲਤੀ ਕੀਤੀ, ਜੋ ਕਲੰਕ ਤੂੰ ਸਾਡੇ ਮੱਥੇ ਤੇ ਲਾਇਆ, ਉਹ ਸਾਰੀ ਉਮਰ ਸਾਡੇ ਮੱਥੇ ਤੋਂ ਨਹੀਂ ਲਹਿਣਾ। ਅੱਜ ਤੋਂ ਬਾਅਦ ਤੂੰ ਕਦੇ ਵੀ ਮੈਨੂੰ ਸ਼ਕਲ ਨਹੀਂ ਦਿਖਾਵੇਂਗੀ। ਰਹੀ ਗੱਲ ਨੂਰ ਦੀ ਪੜ੍ਹਾਈ ਦੀ, ਜਾਂ ਇਹਦਾ ਖਰਚਾ ਮੈਂ ਆਪੇ ਕਰੂੰਗਾ, ਜੇ ਤੇਰੇ ਕੋਲ ਕੁਛ ਨਹੀਂ ਹੈਗਾ ਨਾ, ਇਹਨੂੰ ਮੈਂ ਪਿਆਰ ਕਰੂੰਗਾ, ਇਹਦਾ ਕੋਈ ਕਸੂਰ ਨਹੀਂ। ਤੂੰ ਗਲਤੀ ਕੀਤੀ, ਤੁਸੀਂ ਦੋਨਾਂ ਨੇ ਰਲ ਕੇ ਗਲਤੀ ਕੀਤੀ ਅਤੇ ਇਹ ਤੁਹਾਡੀ ਗਲਤੀ ਦੀ ਸਜ਼ਾ ਇਹ ਕਿਉਂ ਭੁਗਤੇ? ਇਸ ਲਈ ਇਹਦੇ ਨਾਲ ਮੇਰਾ ਕੋਈ ਗੁੱਸਾ ਗਿਲਾ ਨਹੀਂ। ਵੈਸੇ ਤਾਂ ਮੈਨੂੰ ਗੁੱਸਾ ਇਹ ਤੁਹਾਡਾ ਬੇਟਾ, ਤੇਰਾ ਬੇਟਾ, ਪਰ ਮੈਂ ਤੈਨੂੰ ਮੱਥੇ ਨਹੀਂ ਲਾਉਣਾ ਚਾਹੁੰਦਾ। ਇਹ ਸੁਣ ਕੇ ਪ੍ਰੀਤੀ ਉੱਥੋਂ ਰੋ ਕੇ ਨਾ ਚੁੱਪਚਾਪ ਤੁਰ ਜਾਂਦੀ ਆ ਅਤੇ ਘਰ ਜਾ ਕੇ ਉਹ ਬਹੁਤ ਰੋਂਦੀ ਆ। ਅਤੇ ਉਹਦਾ ਜਿਹੜਾ ਬੇਟਾ ਗਾ ਨੂਰ, ਉਹ ਕਹਿੰਦਾ, ਮੰਮੀ ਤੁਸੀਂ ਰੋਂਦੇ ਕਿਉਂ ਹੋ? ਵੀ ਤੁਸੀਂ ਸਰ ਦੇ ਨਾਲ ਇਹੋ ਜਿਹੀ ਕੀ ਗੱਲ ਕੀਤੀ ਅਤੇ ਨਾਲੇ ਸਰ ਨੇ ਮਤਲਬ ਐਂ ਕਿਉਂ ਕਿਹਾ ਵੀ ਇਹਦਾ ਖਰਚਾ ਮੈਂ ਕਰੂੰ? ਤਾਂ ਪ੍ਰੀਤੀ ਕੋਲ ਉਸ ਗੱਲ ਦਾ ਕੋਈ ਜਵਾਬ ਨਹੀਂ ਹੁੰਦਾ। ਅਤੇ ਪ੍ਰੀਤੀ ਇੱਕ ਗੱਲੋਂ ਤਾਂ ਉਹਨੂੰ ਇਹ ਲੱਗਦਾ ਵੀ ਮੇਰੇ ਮਨ ਤੋਂ ਬੋਝ ਲਹਿ ਗਿਆ, ਵੀ ਮੈਂ ਆਪਣੇ ਭਰਾ ਨਾਲ ਦੁੱਖ ਸੁੱਖ ਸਾਂਝਾ ਕਰ ਲਿਆ। ਪਰ ਇਸ ਗੱਲ ਦਾ ਉਹਨੂੰ ਹੋਰ ਵੀ ਦੁੱਖ ਲੱਗਿਆ ਵੀ ਜਿਹੜੀ ਕਿਤੇ ਮੈਨੂੰ ਕੋਈ ਉਮੀਦ ਸੀ ਵੀ ਸ਼ਾਇਦ ਕਿਤੇ ਮੇਰੇ ਘਰ ਦੇ ਮੈਨੂੰ ਅਪਣਾ ਲੈਣਗੇ, ਵੀ ਮੇਰੀ ਉਹ ਖਤਮ ਹੋ ਗਈ ਆ, ਵੀ ਵਾਕਿਆ ਹੀ ਮੈਂ ਉਹਨਾਂ ਦਾ ਬਹੁਤ ਦਿਲ ਦੁਖਾ ਕੇ ਆਈ ਸੀ ਅਤੇ ਜਿਹਦੇ ਲਈ ਮੈਂ ਆਈ ਸੀ ਉਹਨੇ ਮੇਰੀ ਕਦਰ ਨਹੀਂ ਜਾਣੀ। ਉਹ ਕਹਿੰਦੀ ਕਿ ਚੱਲ ਕੋਈ ਨਾ ਪੁੱਤਰ, ਇਹ ਗੱਲਾਂ ਤਾਂ ਹੁੰਦੀਆਂ ਰਹਿਣਗੀਆਂ ਅਤੇ ਵੀ ਤੂੰ ਪੜ੍ਹਾਈ ਕਰਿਆ ਕਰ ਮਨ ਲਾ ਕੇ। ਅਤੇ ਉਸ ਤੋਂ ਬਾਅਦ ਜੱਗਾ ਆਪਣੇ ਮਤਲਬ ਭਾਣਜੇ ਨੂੰ ਬਹੁਤ ਪਿਆਰ ਕਰਦਾ, ਉਹਦੇ ਲਈ ਕਦੇ ਕੁਛ ਕਦੇ ਕੁਛ ਲੈ ਕੇ ਆਉਂਦਾ, ਈਵਨ ਕਿ ਉਹਦੇ ਲਈ ਕਦੇ ਕੱਪੜੇ ਵੀ ਲੈ ਆਉਂਦਾ, ਉਹਦੇ ਨਾਲ ਬਹੁਤ ਗੱਲਾਂ ਕਰਦਾ। ਅਤੇ ਕਦੇ ਕਦੇ ਨਾ ਉਹ ਉਹਨੂੰ ਕਹਿ ਦਿੰਦਾ ਵੀ ਤੂੰ ਆਪਣੀ ਮੰਮਾ ਨੂੰ ਕਹਿ ਦੀਂ ਵੀ ਅੱਜ ਤਾਂ ਮੈਂ ਸਰ ਨਾਲ ਜਾਊਂਗਾ, ਅਤੇ ਉਹ ਨਾ ਉਹਨੂੰ ਘਰੇ ਲਿਜਾਣ ਲੱਗ ਗਿਆ। ਚਲੋ ਉਹਦੇ ਨਾਨਾ ਨਾਨੀ ਵੀ ਉਹਨੂੰ ਪਿਆਰ ਕਰਦੇ ਅਤੇ ਜੱਗੇ ਦੇ ਘਰ ਵਾਲੀ ਵੀ ਪਿਆਰ ਕਰਦੀ ਉਹਨੂੰ। ਕਈ ਵਾਰੀ ਛੁੱਟੀ ਹੁੰਦੀ ਨਾਲ ਲੈ ਜਾਂਦਾ, ਰੱਖਦਾ। ਮਤਲਬ ਲੋਕੀ ਪੁੱਛਦੇ ਉਹਨਾਂ ਨੂੰ ਵੀ ਇਹ ਕਿਹਦਾ ਬੱਚਾ, ਤਾਂ ਉਹ ਕਹਿ ਦਿੰਦੇ ਵੀ ਰਿਸ਼ਤੇਦਾਰੀ ਚੋਂ ਹੀ ਆ ਸਾਡੀ ਚੋਂ, ਵੀ ਇਹਨਾਂ ਦੇ ਸਕੂਲ 'ਚ ਪੜ੍ਹਦਾ, ਵੀ ਇਹਨਾਂ ਦੇ ਨਾਲ ਆ ਜਾਂਦਾ ਗਾ ਅਤੇ ਵੀ ਮਾਮਾ ਲੱਗਦਾ ਇਹ ਉਹਦਾ ਵੀ ਰਿਸ਼ਤੇਦਾਰੀ ਚੋਂ ਆ।
ਦੇਖੋ ਵੀ ਬੱਚੇ ਨਾਲ ਤਾਂ ਉਹਨਾਂ ਦਾ ਪਿਆਰ ਸੀ, ਪਿਆਰ ਉਹਨਾਂ ਨੂੰ ਆਪਣੀ ਧੀ ਨਾਲ ਵੀ ਸੀ, ਪਰ ਕੁਝ ਕੁ ਧੀਆਂ ਆਪਣੇ ਮਾਂ-ਪਿਓ ਦੀ ਦਿੱਤੀ ਖੁੱਲ੍ਹ ਦਾ ਗਲਤ ਫਾਇਦਾ ਉਠਾ ਕੇ ਗਲਤ ਕਦਮ ਉਠਾਉਂਦੀਆਂ ਨੇ। ਦੇਖੋ, ਕਈ ਵਾਰੀ ਅਗਲਾ ਕਹਿ ਦਿੰਦਾ ਵੀ ਮਾਪਿਆਂ ਦੀ ਸੋਚ ਆ ਜਿਹੜੀ ਉਹ ਛੋਟੀ ਆ, ਵੀ ਐਂ ਵਿਆਹ ਕਰਾਉਣਾ, ਪਸੰਦ ਦਾ ਵਿਆਹ ਕਰਾਉਣਾ ਵੀ ਮਾੜਾ ਨਹੀਂ ਹੁੰਦਾ। ਮੈਂ ਇਸ ਗੱਲ ਨਾਲ ਐਗਰੀ ਕਰਦੀ ਹਾਂ। ਮੈਂ ਜੇ ਇਹ ਚੁਆਇਸ ਆਉਂਦੀ ਆ ਕਿ ਲਵ ਮੈਰਿਜ, ਮੈਂ ਕਦੇ ਵੀ ਉਸ ਰਿਸ਼ਤੇ ਦੇ ਇਸ ਕਰਕੇ ਖਿਲਾਫ ਨਹੀਂ ਹੋਊਂਗੀ ਕਿ ਇਹ ਲਵ ਮੈਰਿਜ ਆ। ਕਈ ਲਵ ਮੈਰਿਜ ਦੇ ਖਿਲਾਫ ਵੀ ਹੋਇਆ ਜਾਂਦਾ ਤੇ ਕਈ ਅਰੇਂਜ ਮੈਰਿਜ ਦੇ ਵੀ ਆਪਾਂ ਖਿਲਾਫ ਹੁੰਦੇ ਆ, ਪਰ ਅਸੀਂ ਦੇਖਣਾ ਹੁੰਦਾ ਕਿ ਅਸੀਂ ਕੀ ਚੀਜ਼ਾਂ ਵੇਖਣੀਆਂ ਰਿਸ਼ਤਾ ਕਰਨ ਵੇਲੇ। ਲਵ ਮੈਰਿਜ ਦਾ ਮਤਲਬ ਇਹ ਨਹੀਂ ਹੁੰਦਾ ਕਿ ਭੱਜ ਕੇ ਵਿਆਹ ਕਰਾ ਲਓ, ਆਪਣੇ ਮਾਂ-ਪਿਓ ਦੀ ਇੱਜ਼ਤ ਨੂੰ ਦਾਗ ਲਾ ਜਾਓ, ਕਿਉਂਕਿ ਇਹ ਭਾਵੇਂ ਅਸੀਂ ਜਿੰਨੇ ਮਰਜ਼ੀ ਫਾਰਵਰਡ ਹੋ ਜਾਈਏ, ਇਹ ਚੀਜ਼ਾਂ ਸਾਡੇ ਸਮਾਜ ਦੇ ਵਿੱਚ ਮਿਹਣੇ ਦਾ ਕਾਰਨ ਬਣਦੀਆਂ ਤੇ ਕੁੜੀਆਂ ਇਹੀ ਗਲਤੀ ਕਰਦੀਆਂ ਤੇ ਆਖਰ ਨੂੰ ਉਹਨਾਂ ਨੂੰ ਇਹੀ ਸੁਣਨ ਨੂੰ ਮਿਲਦਾ ਵੀ ਜਦੋਂ ਤੁਸੀਂ ਆਪਣੇ ਘਰ ਵਾਲਿਆਂ ਦੀਆਂ ਨਹੀਂ ਬਣੀਆਂ ਤੇ ਤੁਸੀਂ ਦੂਜਿਆਂ ਦੀਆਂ ਕਿੱਥੋਂ ਬਣ ਜਾਓਗੀਆਂ। ਇਸ ਕਰਕੇ ਇਹ ਖਾਮਿਆਜੇ ਉਹਨਾਂ ਕੁੜੀਆਂ ਨੂੰ ਭੁਗਤਣੇ ਪੈਂਦੇ ਆ ਜਿਹੜੀਆਂ ਘਰੋਂ ਭੱਜ ਕੇ ਵਿਆਹ ਕਰਾਉਂਦੀਆਂ। ਬਹੁਤ ਸਾਰੇ ਮੁੰਡੇ ਦੇ ਘਰ ਵਾਲੇ ਆ ਭੱਜ ਕੇ ਆਈਆਂ ਕੁੜੀਆਂ ਨੂੰ ਅਪਣਾ ਲੈਂਦੇ ਆ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਜੋ ਝੱਲਣਾ ਪੈਂਦਾ ਉਹ ਉਹੀ ਜਾਣਦੀਆਂ ਨੇ। ਕੁਆਰੀਆਂ ਕੁੜੀਆਂ ਲਈ ਖਾਸ ਇਹ ਗੱਲ ਮੈਂ ਕਹਿਣਾ ਚਾਹੁੰਦੀ ਆ ਕਿ ਤੁਸੀਂ ਵਿਆਹ ਕਰਵਾ ਲਓ, ਲਵ ਮੈਰਿਜ ਕਰਵਾ ਲਓ, ਪਰ ਮਾਪਿਆਂ ਦੀ ਸਹਿਮਤੀ ਨਾਲ। ਤੇ ਜੇ ਤੁਸੀਂ ਲਵ ਮੈਰਿਜ ਕਰਵਾਉਣੀ ਆ ਤੇ ਤੁਹਾਡੇ ਮਾਪੇ ਰੋਕ ਰਹੇ ਆ, ਤਾਂ ਤੁਸੀਂ ਇਹ ਨਾ ਸੋਚੋ ਵੀ ਉਹਨਾਂ ਦੀ ਸੋਚ ਛੋਟੀ ਆ। ਉਹਨਾਂ ਨੇ ਜ਼ਿੰਦਗੀ ਹੰਢਾਈ ਹੋਈ ਆ, ਉਹਨਾਂ ਨੂੰ ਕੋਈ ਰੀਜ਼ਨ ਦਾ, ਉਹਨਾਂ ਨੂੰ ਕੋਈ ਮੁੰਡੇ ਦਾ ਖਾਨਦਾਨ ਨਹੀਂ ਪਸੰਦ, ਉਹਨਾਂ ਦੀ ਬੈਕਗ੍ਰਾਉਂਡ ਨਹੀਂ ਪਸੰਦ, ਉਹਦਾ ਰਹਿਣ ਸਹਿਣ ਨਹੀਂ ਪਸੰਦ, ਉਹਨਾਂ ਨੂੰ ਇਹ ਲੱਗਦਾ ਵੀ ਸਾਡੀ ਕੁੜੀ ਇੱਥੇ ਖੁਸ਼ ਨਹੀਂ ਰਹਿ ਸਕਦੀ। ਇਸੇ ਕਰਕੇ ਮਾਂ ਪਿਓ ਖਿਲਾਫ ਹੁੰਦੇ ਆ, ਨਾ ਕਿ ਇਸ ਕਰਕੇ। ਕਈ ਜੋ ਪਰਿਵਾਰ ਹੁੰਦੇ ਆ ਜਿਨ੍ਹਾਂ ਦੇ ਵਿੱਚ ਐਂ ਸੁਣਨਾ ਹੀ ਠੀਕ ਨਹੀਂ ਲੱਗਦਾ ਉਹਨਾਂ ਨੂੰ ਵੀ ਲਵ ਮੈਰਿਜ ਨਹੀਂ ਹੋਣੀ ਚਾਹੀਦੀ। ਪਰ ਜੇ ਅਸੀਂ ਅਰੇਂਜ ਮੈਰਿਜ ਆਪਣੇ ਬੱਚੇ ਦੀ ਕਰਨੀ ਆ, ਉੱਥੇ ਲਵ ਮੈਰਿਜ ਵੀ ਕਰ ਸਕਦੇ ਆ ਬਕਾਇਦਾ, ਕਿ ਜਿਹੋ ਜਿਹੀ ਅਸੀਂ ਅਰੇਂਜ ਮੈਰਿਜ ਲਈ ਰਿਸ਼ਤਾ ਵੇਖਣਾ, ਉਹੋ ਜਿਹਾ ਜੇ ਲਵ ਮੈਰਿਜ ਵਾਲਾ ਵੀ ਹੋਊ ਤਾਂ ਇਹਦੇ ਵਿੱਚ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਕਈ ਬੱਚੇ ਬਹੁਤ ਵਧੀਆ ਸੋਚਦੇ ਹੁੰਦੇ ਆ, ਮਤਲਬ ਕਿਸੇ ਫੀਲਡ ਦੇ ਵਿੱਚ ਇਕੱਠੇ ਕੰਮ ਕਰਦੇ ਆ, ਜੋਬ ਕਰਦੇ ਆ, ਇੱਕ ਦੂਜੇ ਨੂੰ ਪਸੰਦ ਕਰ ਲੈਂਦੇ ਆ ਤੇ ਬਾਅਦ ਦੇ ਵਿੱਚ ਉਹਨਾਂ ਦੀ ਵਧੀਆ ਬਣਦੀ ਆ। ਇਹੋ ਜਿਹੇ ਰਿਸ਼ਤੇ ਵੀ ਬਹੁਤ ਹੈਗੇ ਆ ਤੇ ਕਈ ਇਹੋ ਜਿਹੇ ਰਿਸ਼ਤੇ ਆ ਜਿਹੜੇ ਪਹਿਲਾਂ ਬਾਹਲਾ ਦਿਖਾਉਂਦੇ ਆ ਤੇ ਬਾਅਦ ਦੇ ਵਿੱਚ ਮਿਹਣੇ ਦਿੰਦੇ ਆ। ਇਸ ਕਰਕੇ ਕਦੇ ਵੀ ਇਸ ਗੱਲ ਦੇ ਖਿਲਾਫ ਨਾ ਹੋਵੋ ਵੀ ਇਹ ਲਵ ਮੈਰਿਜ ਆ, ਪਰ ਜੋ ਕੰਡੀਸ਼ਨ, ਜੋ ਚੀਜ਼ਾਂ ਅਸੀਂ ਵੇਖਣੀਆਂ ਹੁੰਦੀਆਂ, ਉਹ ਜ਼ਰੂਰ ਵੇਖਣੀਆਂ ਚਾਹੀਦੀਆਂ। ਤੇ ਖਾਸ ਕਰਕੇ ਕੁਆਰੀਆਂ ਕੁੜੀਆਂ ਨੂੰ ਕਦੇ ਵੀ ਜਵਾਨੀ ਦੇ ਵਿੱਚ ਇਹ ਗਲਤ ਕਦਮ ਨਹੀਂ ਉਠਾਉਣਾ ਚਾਹੀਦਾ ਕਿ ਆਪਣੇ ਘਰਦਿਆਂ ਦੇ ਖਿਲਾਫ ਹੋ ਕੇ ਘਰੋਂ ਭੱਜ ਜਾਣ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਪਸੰਦ ਜ਼ਰੂਰ ਆਈ ਹੋਊਗੀ। ਤੁਸੀਂ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਓ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।